ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ। ਅੱਜ ਲੱਗੇ ਰਸ ਕੱਢਣ ਥੋੜਾ ਜਿਹਾ। ਮਲਕੀਤ ਬਾਈ ਆਏ, ਗੰਨੇ ਲੈ ਕੇ ਆਏ ਵੀ ਆ, ਕਹਿੰਦੇ ਰਸ ਕੱਢਣਾ। ਮੈਂ ਲਿਆਓ ਗੰਨੇ, ਕੋਈ ਗੱਲ ਨਹੀਂ ਭਾਈ, ਰਸ ਕੱਢ ਦਿੰਦੇ ਆ। ਉਹਨਾਂ ਵਾਸਤੇ ਲੈ ਕੇ ਚੱਲੇ ਆ ਕਿ ਘਲਾੜੀ ਤਾਂ ਉੱਥੇ ਹੀ ਖੜੀ ਆ, ਸ਼ਾਫਟ ਵਾਲਾ ਟਰੈਕਟਰ ਚਾਹੀਦਾ। ਮੈਂ ਕਿਹਾ ਚਲੋ, ਮੈਂ ਆ ਗਿਆ ਲੈ ਕੇ, ਤੁਸੀਂ ਗੰਨੇ ਲੈ ਕੇ ਚਲੋ। ਚਲੋ ਚੱਲਦੇ ਆ ਜੀ ਬਾੜੇ ਚ ਨੂੰ, ਕੱਢ ਦਈਏ ਉਹਨਾਂ ਦਾ ਰਸ ਥੋੜਾ ਜਿਹਾ ਪੀ ਲੂੰਗੇ, ਕਹਿੰਦੇ ਪੀਣਾ ਏ। ਮੈਂ ਕਿਹਾ ਚੱਲ ਆ ਗਿਆ। ਬਸ ਦੇਖ ਲੈ ਹੁਣ ਨਾ ਕਹੀਂ।
ਇਹ ਤਾਂ ਦੋ ਦੋ ਚਮਚੇ ਆਉਣੇ ਆ।
ਯਾਰ ਗੰਨੇ ਹੀ ਇੰਨੇ ਕੁ ਲੈ ਕੇ ਆਇਆ ਇਹ। ਉਹ ਗੰਨੇ ਹੀ ਥੋੜੇ ਲੈ ਕੇ ਆਇਆ, ਮੇਰੇ ਦਾ ਕੋਈ ਕਸੂਰ ਨਹੀਂ।
ਮੇਰੇ ਤੇ ਪੱਟ ਲਿਆ ਜਾ, ਮੈਂ ਲਿਆਉਣਾ।
ਹੈਗੇ ਆ?
ਜਾਂ ਮੇਰੇ ਤੇ ਹੀ ਪੱਟ ਲਿਆ।
ਆ ਤਾਂ ਪੀਏ ਰਸ।
ਉਹ ਕੌੜਾ ਨਾ ਹੋਵੇ, ਮੈਨੂੰ ਲੱਗਦਾ ਕੌੜਾ ਇਹ।
ਉਹ ਮੈਨੂੰ ਤੋੜ ਦੋ।
ਤੈਂ ਹੁਣ ਤੋੜਨੇ ਨੂੰ ਪਤਾ ਨਹੀਂ ਕਿਆ ਹੈ, ਦੇ ਕੇ ਨਿਕਾਲੀ ਹੁਣ। ਛੱਡ ਆਉਂਗੇ ਤੈਨੂੰ ਅਸੀਂ।
10:30 ਹੋਣੀ ਲਾਈਟ।
ਰਾਤ ਲਾਈਟ ਹੈ ਤਾਂ ਹੈਗੀ ਤੇ ਭਰੀ ਨਹੀਂ ਹਲੇ।
ਹਲੇ 10 ਵੀ ਨਹੀਂ ਵੱਜੇ ਹੈਗੇ। ਉਹ ਆਉਣ ਜਾਇ ਕੇ ਚੱਕ ਲੈ ਗੰਨੇ ਬਾਈ ਗੱਲ।
ਚੱਕ ਲਿਆ ਜਾਓ।
ਪਹਿਲਾਂ ਦੇਖ ਤਾਂ ਲਈ, ਸਿਆਲ ਖਬਰੇ ਘੱਟ ਵੀ ਹੋਵੇ।
ਰਾਸਤਾ ਵੱਧ ਲੱਗੂਗਾ।
ਲੈ ਫੜ।
ਫੇਰ ਪਾਇਓ ਨਾ ਕੁਛ, ਗੰਨੇ ਲਿਆਓ।
ਦੇਖ ਲੈ।
ਠੀਕ ਹੈ।
ਆ ਕਾਲਾ ਨੂਣ ਤਾਂ ਪਾ ਲਾ।
ਨਾ, ਨੂਣ ਤਾਂ ਸਿੱਟੋ ਜੀ, ਖੜ ਜਾ, ਖੜ ਜਾ, ਨੂਣ ਤਾਂ ਪਾ ਲਾ।
ਲੈ ਫੜ। ਥੱਲੇ ਰੱਖ ਅੱਗੇ, ਨਹੀਂ ਉੱਚੀ ਕਾਹਤੇ ਰੱਖਦਾ। ਮੰਗਾਵਾਂ ਗੰਨੇ ਹੋਰ ਕਿ ਬਸ?
ਜ਼ਿਆਦਾ ਹੈ।
ਜ਼ਿਆਦਾ ਨੂਣ ਥੋੜਾ ਭਾਈ। ਹਾਂ, ਠੀਕ ਆ।
85 ਆ।
ਹਾਂ, ਹਾਂ। ਉਹ ਮੇਰੇ ਤੇ ਤਾਂ ਪੱਟ ਲਿਆ 85।
ਉਹ ਆ ਕੇ ਕੱਢ ਦਈਏ ਫਿਰ।
ਆ ਫੇਰ ਮੇਰੇ ਨਾਲ ਲਾ ਦਿੰਦਾ ਭੋਲੂ ਬਾਈ ਦਾ ਉਹ।
ਚੱਲ, ਖਾਨਦਾਨ ਤੱਕ ਹੀ ਹੈ।
ਹੈਗਾ ਭਾਈ, ਕਹਿੰਦੇ 19 ਵੀ ਹੈਗਾ, 85 ਵੀ ਹੈਗਾ।
ਕਿਹਦੇ?
ਦੱਸਣਾ ਨਹੀਂ, ਐਂ ਦੱਸਦੇ ਹੈਗੇ।
ਬਾ ਪੱਟਣ ਚੱਲੇ ਆ। ਨੇੜੇ ਨਾ ਜਾਇਓ ਕਿ ਦੂਰ ਜਾਇਓ।
ਬਸ, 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 ਭਰ ਲਿਆ।
ਕੌੜਾ ਹੋ ਗਿਆ।
ਨਹੀਂ, ਨਹੀਂ, ਠੀਕ ਆ।
ਬਹੁਤ ਘੈਂਟ ਆ ਯਾਰ, ਹੱਦ ਹੋ ਗਈ ਤੁਹਾਡੇ ਵਾਲੀ।
ਉਹ ਰੋਟੀ ਵੀ ਖਾਣੀ ਆ।
ਰੋਟੀ ਤਾਂ ਹੁਣ ਸਾਲੀ ਦਿੱਤੀ ਆ ਦੇਖੋ।
ਕਿਤੇ ਪਾਣੀ ਲਾਉਂਦਾ ਨਾ ਸੌਂ ਜੀਂ। ਓ ਸੌਂ ਜਾਣਾ ਤਾਂ।
ਹੋਰ ਦਾ ਹੀ ਗਿਆਰਾਂ ਭਰ ਦੇਵੇ।
ਹੈਂ? ਇਹਨੇ ਪਾਣੀ ਲਾਉਂਦੇ ਨੇ ਸੌਂ ਜਾਣਾ, ਦੇਖੀ।
ਮੈਂ ਉਹੀ ਕਹਿ ਕੇ ਹਟਿਆ ਮੈਂ ਕਿਤੇ ਹੋਰ ਦਾ ਹੀ ਭਰ ਦੇਵੇ।
ਜੇ ਕੌੜਾ ਆ ਜਾਣ ਤੇ ਗੰਨੇ ਹੋਰ।
ਉਹ ਯਾਰ ਠੀਕ ਆ, ਉਹੀ ਲੋਕੀ ਆ ਸਾਨੂੰ ਪੀਣ ਦੇ।
ਕਿਆ ਹੋ ਗਿਆ, ਜ਼ਿਆਦਾ ਪਾਤਾ ਮਸੰਮੀ ਆ।
ਨਾ, ਨਾ, ਠੀਕ ਆ ਬਾਈ।
ਆ ਪੂਰੀ ਆ ਇਹ।
ਚੱਲ ਕਰ ਸਟਾਰਟ ਤੂੰ।
ਕਰਦੇ ਆਪਣਾ ਛਿੱਲ ਤਾਂ ਲੈ, ਮੈਨੂੰ ਤਾਂ ਪੀ ਲੈਣ ਦੇ। ਉਹਨੇ ਕਰ ਦੇਣਾ ਸਟਾਰਟ। ਗਲ ਗਲ ਦਾ ਫਰਕ ਆ। ਪੂਰੀ ਇੰਨੇ ਨੂੰ ਵੱਢੀ ਜਾਂਦਾ ਉੱਪਰ ਤੇ।
ਹੁਣ ਨਾ ਪਾਵੇ ਗਲ ਗਲ ਵਿੱਚ।
ਕੌੜਾ ਹੋ ਗਿਆ।
ਹੈਗਾ ਥੋੜਾ ਜਿਹਾ ਕੜੱਤਣ ਪਰ, ਥੋੜਾ ਜਿਹਾ।
ਉਹ ਨਹੀਂ, ਠੀਕ ਹੈ ਯਾਰ।
ਕੁਛ ਆਦਾ ਵੀ ਜ਼ਿਆਦਾ ਤਾ, ਆਦਾ ਵੀ ਜ਼ਿਆਦਾ ਤਾ।
ਮਿਰਚ ਘੱਟ ਖਾਂਦੇ ਹੋਣੇ ਆ ਇਹ।
ਲੈ।
ਜਾਂ ਖਾਣਾ ਹੀ ਨਹੀਂ ਕੁਛ। ਜਾਂ ਖਾਣਾ ਹੀ ਨਹੀਂ ਕੁਛ, ਕੜੱਤਣ ਕੱਥੇ ਦੇ ਹੁਣ।
ਲੈ ਲੈ ਗੱਲਾਂ ਹੁਣ ਸੁਣ ਲੈ। ਆ ਜਾ, ਤੂੰ ਵੀ ਪੀ ਲੈ।
ਇੱਕ ਟਾਈਮ ਦੇ ਪੰਜ ਖਾਂਦਾ।
ਹੈ ਕੌਣ ਤਾਂ?
ਬੰਦਾ ਇੱਕ।
ਤਾਂ ਚਲਾ ਪੰਮੇ।
ਚਲਾ ਦਈਏ। ਆ ਗਿਆ ਉਹ ਵੀ, ਦੇਖ ਉਹਦਾ ਨਾਂ ਲਿਖਿਆ ਵਾ।
ਆ ਦੇਖ।
ਆ ਜਾ, ਆ ਜਾ, ਤੂੰ ਵੀ ਪੀ ਜਾ ਹੁਣ।
ਆ ਜਾ, ਆ ਜਾ। ਓਏ, ਗੋਲੂ ਨੂੰ ਫੋਨ ਕਰਨਾ ਤੇ ਪੀ ਲੈਂਦਾ।
ਉਹ ਕਹਿੰਦਾ ਪੀਣਾ ਨਹੀਂ।
ਬਿਮਾਰ ਆ।
ਬਿਮਾਰ ਆ ਉਹ।
ਲੱਗੇ ਰੋਣ।
ਮਾਰ ਦਈਏ ਸੈਲਫ?
ਮਾਰ।
ਚੱਲ।
ਅੱਛਾ, ਕਹਿੰਦਾ ਕਿਆ ਪੀਣਾ, ਕਿਆ ਪੀਣਾ, ਦੇਖ ਲੈ।
ਰੱਖ ਡੋਲੀ, ਡੋਲੀ
ਡੋਲੀ ਦਾ ਰੱਖੋ ਇਹਦੇ ਥੱਲੇ ਕੁਛ।
ਕੋਈ ਨਹੀਂ, ਹਜੇ ਕਿਹੜੇ ਆ ਗਿਆ। ਚੱਲ। ਓ ਦੋ ਦੋ ਆ ਦੇਖ, ਆ ਤਿੰਨ ਤਿੰਨ ਲਾਉਂਦੇ ਆ। ਉਹ ਟਰੈਕਟਰ ਥੋੜਾ ਸਲਿੱਪ ਮਾਰਦੀ ਆ ਬੈਲਟ।
ਉਹ ਕਹਿੰਦਾ ਕੌੜਾ ਵਾ, ਮੈਂ ਯਾਰ ਵਧੀਆ ਬਣਿਆ।
ਆ ਦੇਖ ਲੈ।
ਕਰਤਾ ਖੜ ਗਿਆ। ਆ ਦੋ ਵਾਲਾ ਖੜ ਗਈ।
ਕਿਆ ਯਾਰ?
ਜਦ ਤੁਹਾਨੂੰ ਕਿਹਾ ਧੱਕਾ ਨਾ ਕਰੋ ਭਾਜੀ।
ਉਹ ਟਰੈਕਟਰ ਦਾ ਕਸੂਰ ਥੋੜਾ।
ਇਹਨੂੰ ਬਰੋਜ਼ਾ ਲਾ ਮਾੜਾ ਜਿਹਾ।
ਸਾੜੇ ਆ ਤੂੰ ਪਹਿਲਾਂ।
ਉਹ ਦੋਵੇਂ ਗੰਨੇ ਆ।
ਚੀਕ ਜਿਓ ਮਾਰ ਗਈ।
ਉਹ ਦੇ ਗੱਭੇ ਪਿਆ। ਹੱਦ ਹੋ ਗਈ। ਉਹ ਦੇਖ।
ਕਰੋ ਬੈਕ ਹੁਣ।
ਬੈਕ ਗੇਅਰ ਲਵਾ ਦੇ ਇੱਕ ਸਾਲਾ। ਉਹ ਫੇਰ ਛੋਟੀ ਘਲਾੜੀ ਆ।
ਇਹਨੂੰ ਬੈਕ ਗੇਅਰ।
ਹਲਾ ਨੂੰ।
ਵਾਪਸ ਗੇਅਰ ਲਾ ਦੇ।
ਪਰਾਂ ਨੂੰ ਹਲਾ, ਪਰਾਂ ਨੂੰ ਹਲਾ, ਇੱਧਰ ਨੂੰ ਆ। ਦੂਏ ਪਾਸੇ ਨੂੰ, ਦੂਏ ਪਾਸੇ ਨੂੰ।
ਉਹ ਲੱਗੋ ਗਏ ਨਾ, ਬੈਕ ਮੋੜੋ।
ਖੜ ਜਾ।
ਇੱਧਰ ਨੂੰ।
ਫੇਰ ਤੈਨੂੰ ਕਿਆ ਕਿਹਾ ਤਾ? ਕੱਢਤਾ।
ਇੱਧਰ ਦਾ ਜ਼ੋਰ ਲੱਗ ਲਿਆ।
ਇੱਕ ਨਾ ਟਰੈਕਟਰ ਨਾਲੋਂ ਜ਼ਿਆਦਾ ਜ਼ੋਰ ਲਾਊ। ਉਹ ਰਾਤ ਹੀ ਹੋਸ ਪਈ ਵੀ ਬੈਲਟਾਂ ਪਰ, ਸਮਝ ਗਿਆ? ਚੈਨ ਪਵਾ ਦਈਏ ਆ, ਕੰਮੇ ਨਿਬੇੜ ਦਈਏ।
ਉਹ ਆਟਾ ਉੱਤਾ ਪਾ ਲਓ। ਚੱਲ ਤਾਂ ਪਾ ਲਓ।
ਪੂਰੀ ਸਾਫ਼ ਕਰੀ ਜਾ ਗੈਲ ਦੀ ਗੈਲ, ਰਸਤਾ ਹੀ ਨਿਕਲੂਗਾ। ਪਾ ਦੇ ਵੱਢ ਕੇ, ਅੱਧੀ ਪਾ ਦੇ, ਵੱਢ ਦੇ ਗੱਭੇ ਦੇ ਇੱਕ। ਚੱਲ।
ਸਾਰੇ ਕੁੱਤੇ ਵਾਲਾ ਹੋ ਗਿਆ।
ਗੰਨੇ ਮੁੱਕ ਗਏ। ਹੱਥ ਨਾ ਦੇ ਲਈ।
ਲਓ ਜੀ, ਆਹ ਮੌਜ ਆ ਘਲਾੜੀ ਦੀ, ਆਪਣਾ ਜਦ ਮਰਜ਼ੀ ਟਰੈਕਟਰ ਖੜਾਓ ਮੂਹਰੇ, ਕੱਢ ਲਓ। ਦੋ ਰਾ ਗੰਨੇ ਕੱਢ ਲਓ, ਚਾਰ ਗੰਨੇ ਕੱਢ ਲਓ। ਰਸ ਪੀ ਕੇ ਲੰਘ ਗਏ, ਹੁਣ ਆਪਣਾ ਗਲਗਲਾਂ ਉਰੀ ਛੱਡ ਕੇ ਅੱਧੀਆਂ। ਚਲੋ ਕੋਈ ਨਹੀਂ, ਆਹ ਮੌਜ ਆ ਹੁਣ ਇਹਦੀ, ਜਦ ਆਪਣਾ ਜੀ ਕਰਦਾ ਕੱਢੋ, ਪੀਓ। ਚੱਲ। ਬਾਕੀ ਇੱਧਰ ਛੋਲੇ ਬਹੁਤ ਵਧੀਆ ਜੰਮੇ ਆਏ, ਪਰ ਡੀਲਾ ਬਹੁਤ ਜੰਮੇ ਆਇਆ, ਕਿਉਂਕਿ ਗੰਨੇ ਵਾਲਾ ਖੇਤ ਆ। ਛੋਲੇ ਐਂ ਦਿਖਣ ਲੱਗ ਗਏ ਲਾਈਨਾਂ 'ਚ, ਐਨ ਬਹੁਤ ਵਧੀਆ ਹੋ ਗਏ ਸਾਰੇ ਹੀ, ਪਰ ਕੱਖ ਦਿਖ ਰਿਹਾ। ਉਹ ਤੋਂ ਬਾਅਦ ਜਿਹੜੀਆਂ ਛੌਰੇ ਚ ਲਾਈਨਾਂ, ਉਹ ਬਹੁਤ ਘੱਟ ਜੰਮੀਆਂ, ਕਿਉਂਕਿ ਇੱਧਰ ਛੌਰਾ ਏ, ਇਹ ਘਰ ਦਾ, ਇੱਧਰ ਧੁੱਪਾਂ ਨਹੀਂ ਲੱਗਦੀ। ਜਰਮੀਨੇਸ਼ਨ ਹੋ ਰਹੀ ਆ, ਪਰ ਬਹੁਤ ਲੇਟ। ਦੂਈ ਨਾਲੋਂ ਮੰਨ ਕੇ ਚੱਲੋ ਵੀ ਥੋੜੇ ਥੋੜੇ ਨਿਕਲ ਰਹੇ ਆ ਹਲੇ, ਜਮਾਂ ਹੀ ਥੋੜੇ ਥੋੜੇ। ਚਲੋ, ਜੇ ਹੋ ਗਏ ਤਾਂ ਵੀ ਠੀਕ ਹੈ, ਨਹੀਂ ਹੋਏ ਨਾ ਸਹੀ, ਕਿਉਂਕਿ ਕਰ ਵੀ ਕਹਿ ਸਕਦੇ ਆ ਸਾਡੇ ਛੌਰਾ ਏ। ਕੋਈ ਹੋਰ ਚੀਜ਼ ਹੁੰਦੀ ਵੱਖਰੀ ਗੱਲ ਤੀ, ਪਰ ਛੌਰੇ ਕਰਕੇ ਇੱਧਰ ਨਹੀਂ ਨਿਕਲ ਰਹੇ। ਬਾਕੀ ਲਾਈਟ ਦੇਖਦੇ ਆ, 10:30 ਵਜੇ ਸਲਾਹ ਬਣਦੀ ਵੀ ਜਵੀ ਨੂੰ ਪਾਣੀ ਲਾ ਦਈਏ। ਅੱਜ ਹੋਈ ਤਾਂ 20 ਕੁ ਦਿਨ ਦੀ ਉਹ ਆ, 18-20 ਦਿਨ ਦੀ, ਪਰ ਮੈਂ ਕਿਹਾ ਵੀ ਲਾ ਦਈਏ ਕਿਉਂਕਿ ਸੁੱਕਾ ਦਾ ਖੇਤ ਉਹ। ਚਲੋ ਚੱਲਦੇ ਆ ਹੁਣ ਟਰੈਕਟਰ ਘਰਾਂ ਖੜਾ ਦਈਏ। ਘਲਾੜੀ ਹੁਣ ਧੋਂਗੇ ਫੇਰ, ਇਹ ਪਾਣੀ ਨਹੀਂ ਹੈਗਾ ਉਰੇ। ਬਾਕੀ ਘਰਾਂ ਖੜਾ ਕੇ ਫਿਰ ਮਾਰ ਕੇ ਆਉਂਦੇ ਆ ਮੋਟਰ ਕੰਨੀ ਗੇੜਾ। ਲਓ ਜੀ, ਲਸਣ ਵਿੱਚੋਂ ਕੱਖ ਤਾਂ ਐਨ ਸਾਫ਼ ਕਰਤਾ ਲਾਈਨਾਂ ਵਿੱਚੋਂ ਝੜ ਪੱਟ ਨੇ। ਬਾਕੀ ਡੌਲਾਂ ਪਰ ਰਹਿ ਗਿਆ, ਹੁਣ ਡੌਲਾਂ ਪਰ ਮਾਰ ਨਹੀਂ ਤੇ ਸਕਦੇ, ਥੋੜਾ ਥੋੜਾ ਜੰਮਿਆ ਪਤਾ। ਚੱਲ ਆਏ ਆ ਬਈ, ਗੰਨਾ ਵੀ ਲੱਗ ਗਿਆ ਜੰਮਣ ਐਨ, ਪਰ ਕੱਖ ਚੱਕ ਤਾਂ ਸਾਫ਼ ਜਿਹਾ ਹੋ ਗਿਆ ਖੇਤ, ਹੁਣ ਵਧੀਆ ਲੱਗਣ ਲੱਗ ਗਿਆ। ਨਹੀਂ ਤਾਂ ਐਂ ਲੱਗਦਾ ਤਾਂ ਵੀ ਬਹੁਤ ਧਾਨ ਜੰਮਿਆ ਇਹਦੇ ਜ਼ਿਆਦਾ, ਧਾਨਾਂ ਕਰਕੇ ਐਂ ਲੱਗਦਾ ਤਾਂ ਵੀ ਜਿੱਕਣਾ ਕਣਕ ਏ ਬੀਜੀ ਹੁੰਦੀ ਇੱਕ ਲੇਖੇ ਦੀ, ਵਿੱਚ ਬਹੁਤ ਕੱਖ ਜੰਮਿਆ ਇਹ ਤਾਂ। ਪਰ ਹੁਣ ਦੇਖੋ ਐਨ ਬਿਲਕੁਲ ਸਾਫ਼ ਆ। ਇਹ ਤਾਂ ਥੋੜਾ ਜਿਹਾ ਗੰਨੇ ਦੀ ਜਰਮੀਨੇਸ਼ਨ ਕਰਕੇ ਹੋ ਗਿਆ, ਨਹੀਂ ਜੇ 5-7 ਦਿਨ ਲੇਟ ਮਾਰਦੇ। ਆਹ ਦੇਖੋ ਐਨ ਬਿਲਕੁਲ ਡੀਲਾ ਵੀ ਸੁਕਾਤਾ, ਚੌੜੇ ਪੱਤੇ ਵਾਲੇ ਕੱਖ ਤਾਂ ਚੱਕੇ ਦਿੱਤੇ, ਦੂਏ ਕੱਖ ਪਿਲੇ ਪਾਤੇ। ਵਧੀਆ ਰਿਜ਼ਲਟ ਆ। ਜੇ 5-7 ਦਿਨ ਹੋਰ ਕੱਢ ਕੇ ਮਾਰਦਾ ਫਿਰ ਐਂ ਤਾਂ ਬਈ ਬੜਾ ਹੋਇਆ ਵਾ, ਬਹੁਤ ਵਧੀਆ ਮਾਰਨਾ ਤਾਂ। ਇਹ ਫਿਰ ਤਾਂ ਮਾਰਨੀ ਪੈ ਗਈ, ਗੰਨਾ ਜੰਮਣ ਲੱਗ ਗਿਆ ਤਾਂ ਜ਼ਿਆਦਾ। ਮੈਂ ਕਿਹਾ ਵੀ ਕਾਹਨੂੰ ਲੇਟ ਕਰਨੀ ਆ, ਫਿਰ ਮਾਰ ਦਿੰਦੇ ਆ। ਬਾਕੀ ਹੁਣ ਡੌਲਾਂ ਵਾਲੀ ਪਰਾਲੀ ਆ, ਇਹ ਚੱਕ ਕੇ ਫੇਰ ਇਹਦੀ ਗਡਾਈ ਕਰਾਵਾਂਗੇ। ਇਹ ਹਲੇ ਚੱਕਣੀ ਨਹੀਂ ਹੈਗੀ ਜਿੰਨਾ ਚਿਰ ਕੱਖ ਐਨ ਪੂਰਾ ਬੜਾ ਨਹੀਂ ਹੁੰਦਾ, ਯਾਨੀ ਕਿ ਕੱਖ ਜਿਹੜਾ ਨਿਕਲਦਾ ਜਦ ਐਨ ਬਾਹਰ ਨਿਕਲਿਆ ਆ, ਉਸ ਤੋਂ ਬਾਅਦ ਗਡਾਈ ਕਰਾਵਾਂਗੇ। ਬਾਕੀ ਰਹੀ ਖਾਦ ਦੀ ਗੱਲ, ਉਹ ਜ਼ਰੂਰ ਦੱਸਿਓ ਜਿਹੜੇ ਕਿਸਾਨ ਵੀਰ ਲਾਉਂਦੇ ਆ ਵੀ ਕਿਆ ਕੁਛ ਪਾਇਆ ਜਾਵੇ। ਡਾਇਆ ਸੁਪਰ ਤਾਂ ਆਪਾਂ ਨੇ ਥੱਲੇ ਪਾਤਾ ਤਾ, ਹੁਣ ਉੱਪਰ ਕਿਹੜੀ ਕਿਹੜੀ ਡੋਜ਼ ਦਿੱਤੀ ਜਾਵੇ, ਯੂਰੀਏ ਦੀ ਕਿੰਨੀ ਡੋਜ਼ ਦਿੱਤੀ ਜਾਵੇ, ਕਿਉਂਕਿ ਜਿਹੜਾ ਆਪਾਂ ਥੋੜਾ ਲਸਣ ਲਾਉਂਦੇ ਉਹਦੇ 'ਚ ਤਾਂ ਆਪਾਂ ਆਪਣਾ ਜਾਂ ਜੀ ਕਰਦਾ ਡਾਇਆ ਯੂਰੀਆ ਮਾਰੀ ਜਾਂਦੇ ਆ।
ਉਹ ਹਿਸਾਬ ਗੱਲ। ਬਾਕੀ ਇੱਧਰ ਮਸਰੀ ਬੀਜਤੀ ਤੀ, ਇੱਧਰ ਵੀ ਝਟਪਟ ਮਾਰ ਕੇ ਖੇਤ ਸਾਫ਼ ਤਾ। ਸਾਫ਼ ਖੇਤ ਚੋਂ ਮਸਰੀ ਬੀਜਤੀ ਤੀ, ਦੇਖਦੇ ਆ ਕਦ ਜੰਮਦੀ ਆ। ਪਰਸੋਂ ਚੌਥੀ ਦੀ ਬੀਜੀ ਵੀ ਆ। ਦਾਣਾ ਜਿਹਾ ਗਰੋਥ ਤਾਂ ਕਰ ਰਿਹਾ ਥੋੜਾ ਥੋੜਾ, ਜੜ ਜੀ ਛੱਡ ਕੇ। ਬਾਕੀ ਟਾਈਮ ਲੱਗ ਜਾਣਾ 5-4 ਦਿਨ ਜੰਮਣ ਨੂੰ, ਕਿਉਂਕਿ ਮੌਸਮ ਥੋੜਾ ਜਿਹਾ ਠੰਡਾ। 2-4 ਦਿਨ ਤਾਂ ਮਸਰੀ ਜ਼ਰੂਰ ਲਾਉਂਗੀ। ਹੁਣ ਜਾਂ ਕਣਕ 8 ਤੋਂ 10 ਦਿਨ ਲੈ ਰਹੀ ਆ, ਮਸਰੀ ਵੀ ਲਾਉਂਗੀ ਉਹ 5-7 ਦਿਨ ਤਾਂ। ਬਾਕੀ ਜਿਹੜਾ ਬਾਹਰ ਬੀਜ ਪਿਆ, ਉਹ ਉੱਕਣਾ ਹੀ ਪਿਆ। ਚਲੋ ਦੇਖਦੇ ਆ ਕਦ ਕੁ ਜੰਮਦਾ। ਆਪਣੇ ਕਿੰਨੀ ਤੇ ਬੀਜਤੀ, 2 ਕਿਲੋ ਬੀਜ ਪਿਆ ਇਹਦੇ ਵਿੱਚ ਮੇਰਾ, ਝਟਪਟ ਮਾਰ ਕੇ। ਬਾਕੀ ਰਹੀ ਇਹਦੀ ਵਾਰੀ, ਇਹਨੂੰ ਦੇਖਦੇ ਆ, ਅੱਜ ਪਾਣੀ ਲਾਉਣ ਦੀ ਸਲਾਹ ਬਣਦੀ ਆ ਵੀ ਅੱਜ ਜਾ ਦੀਏ ਕਿ ਕੱਲ੍ਹ ਨੂੰ ਲਾ ਦੀਏ ਜੇ। ਦੇਖਦੇ ਆ ਮੋਟਰ 'ਤੇ ਜਾ ਕੇ। ਹੋਰ ਭਲਵਾਨ, ਠੀਕ ਆ?
ਜੀ।
ਗੁੱਡ ਗੁੱਡ ਕੇ ਬੱਸ ਕਰਾਈ ਬਈ ਬਾਪੂ ਨੇ ਲਸਣ ਦੀ, ਤੂੰ ਕਿਆਰਿਆਂ ਦੀ।
ਦੇਖ ਲੈ।
ਹੈਂ? ਪਰ ਇਹ ਐਤਕੀ ਹਾਂ, ਹਰੇਕ ਚੀਜ਼ ਤੁਸੀਂ ਦੋ ਵਾਰੀ ਲਾ ਰਹੇ ਆ, ਹੈਂ?
ਆਹ ਦੇਖ ਕਿੰਨਾ ਵਧੀਆ ਜੰਮਿਆ ਸਾਲਾ।
ਲਸਣ ਡਬਲ ਡਬਲ। ਸਾਗ ਬੀਜਦੇ ਮੇਥੇ ਖਾਣ ਨੂੰ ਹੁਣ ਸਿਆਲ ਚ।
ਮੇਥੇ ਪਏ ਆ, ਬਹੁਤ ਆਈਟਮਾਂ ਜਿਹੀਆਂ ਪਈਆਂ, ਬਚੀਆਂ ਹੁੰਦੇ ਘਰ।
ਆ ਪਾਲਕ ਤਾਂ ਹੋਇਆ ਹੀ ਚੱਲ।
ਕਿਆ ਹੁੰਦੀ ਆ ਉਹ?
ਮੇਥੀ।
ਮਟਰ ਵੀ ਪਏ ਆ।
ਮਟਰ ਤਾਂ ਨਾ, ਹੋ ਤਾਂ ਜਾਂਦੇ ਆ।
ਮਟਰ ਤਾਂ ਲੇਟ ਹੋ ਗਿਆ ਨਾ। ਡੌਲਾਂ ਪਰ ਲਾ ਦੇਣੇ ਵਾਲੇ। ਉਹ ਵੀ ਪਈ ਆ ਬਰੋਕਲੀ।
ਬਰੋਕਲੀ, ਹਾਂ।
ਉਹ ਕਈ ਪੈਕਟ 'ਚ ਪਏ ਆ, ਮੈਂ ਕਿਹਾ ਖਰਾਬ।
ਨਾ, ਹੁਣ ਤਾਂ ਲਸਣ ਛਾਲਾਂ ਮਾਰਦਾ।
ਖਰਾਬ ਹੀ ਹੋਣੇ, ਉਹ ਵੀ ਪਏ।
ਪਰ ਇਹ ਲਸਣ ਦੀ ਰੀਸ ਨਹੀਂ ਹੋਣੀ ਹੈਗੀ। ਦੋਵਾਂ 'ਚ ਸ਼ਰਤ ਲੱਗੀ ਵੀ ਉਦਣ ਭਾਈਆਂ 'ਚ। ਕਿਆ ਕਰਿਆ, ਕਹਿੰਦਾ ਤੂੰ ਮੇਰੀ ਰੀਸ ਨਹੀਂ, ਕਹਿੰਦਾ ਤੇ ਜੇ ਵਰਗਾ ਨਹੀਂ ਹੋਣਾ। ਗੁੱਸੇ 'ਚ ਆਏ ਨੇ, ਚੱਕਿਆ 10 ਕਿਲੋ ਡਾਇਆ ਹੋਰ ਮਾਰਿਆ। ਮੈਂ ਤਾਂ ਇਹ ਵੀ ਫੂਕ ਦੇਣਾ। ਹਟ ਜਾ ਮੈਂ ਕਿਹਾ।
ਸਮਾਂ ਤੇ ਸਾਲਾ ਖੜਾਉਂਦਾ।
ਹੈਂ?
ਡਾਇਆ ਨਹੀਂ ਠੀਕ ਹੀ। ਡਾਇਆ ਤਾਂ ਸਾਲਾ ਕੈੜੀ ਕਰ ਦਿੰਦਾ।
ਅਰੇ ਸੁਪਰ ਠੀਕ ਆ।
ਉਹੀ ਕੈੜੀ ਕਰ ਦਿੰਦਾ ਸਰ।
ਮੈਂ ਵੀ ਉਹੀ ਪੁੱਛਦਾ ਤਾ ਵੀ ਲਸਣ 'ਚ ਮੈਂ ਵੀ ਕਿਆ ਪਾਵਾਂ ਉਧਰ। ਵੀ ਹੁਣ ਡਾਇਆ ਤਾਂ ਜਿੱਦਣ ਬੀਜਿਆ ਤਾਂ ਡਾਇਆ ਯਾਰ ਸੁਪਰ ਪਾਤਾ। ਹੁਣ ਕਿਹੜੀ ਸਪਰੇਅ ਕਰੀ ਜਾਵੇ?
ਸਪਰੇਅ ਕਰ ਜ਼ਿਆਦਾ ਵਧੀਆ।
ਕਿਹੜੀ ਕਰੀਏ? ਤੂੰ ਪੜ੍ਹ ਪੁੜ੍ਹ ਕੇ ਦੱਸ।
ਮੈਗਨੀਸ਼ੀਅਮ ਦੀ ਕਰ ਲੈ, ਮੈਗਨੀਸ਼ੀਅਮ।
ਹੈਂ?
ਮੈਗਨੀਸ਼ ਦੀ।
ਮੈਗਨੀਜ਼।
ਡਾਏ ਦੀ NPK ਪਾ ਕੇ ਉਹ ਪੈਕਟ ਜਿਹਾ ਹੁੰਦਾ, ਉਹਦੀ ਸਪਰੇਅ ਕਰਦੇ ਨਾਲ ਮਿਲਾ ਕੇ।
ਉਹ ਤਾਂ ਐ ਤਾਂ ਡਾਏ ਨਾਲ ਤਾਂ 19-19 ਦੀ ਸਪਰੇਅ ਵੀ ਠੀਕ ਆ।
ਹਾਂ।
ਕਰਦਾ ਸਪਰੇਅ ਨਾਲੇ ਬਰਸੀਨ ਪਾ ਮਾਰਦਾ ਇੱਕ ਪੰਪ, ਕੱਲ ਨੂੰ ਦੇਖਦਾ।
ਸਪਰੇਅ ਦਾ ਜ਼ਿਆਦਾ ਫਾਇਦਾ, ਜੇ ਆਪਾਂ ਊਂ ਸਿੱਟੀ ਉਹਦਾ ਨਹੀਂ ਇੰਨਾ ਫਾਇਦਾ।
ਆਹੋ, ਲਸਣ ਨੂੰ ਤਾਂ ਸਪਰੇਅ ਉੱਪਰ ਕੰਮ ਕਰਦੀ ਆ ਨਾ।
ਕੋਈ ਵੀ ਚੀਜ਼ ਹੈ ਯਾਰ, ਚਾਹੇ ਕਣਕ ਹੀ ਆ।
ਹਾਂ, ਸਪਰੇਅ ਜ਼ਿਆਦਾ ਕੰਮ ਕਰਦੀ।
ਜੇ ਆਪਾਂ ਹੁਣ ਯੂਰੀਏ ਦੇ ਪੈਕਟ ਪਾ ਕੇ ਸਿੱਟੂਗੇ, ਉਹ ਘੱਟ ਕੰਮ ਕਰਦਾ। ਕਣਕ ਨੂੰ ਪਾਣੀ ਲਾਉਣੇ ਵਾਲਾ ਹੋ ਗਿਆ।
ਹਾਂ, ਅੱਜ ਹੋ ਗਈ।
24 ਦਿਨ ਦੀ ਹੋ ਗਈ।
ਹਾਂ, 24 ਦਿਨ ਦੀ ਹੋ ਗਈ, ਹੁਣ ਤਾਂ ਪਾਣੀ ਚਾਹੀਦਾ ਇਹਨੂੰ।
1 ਤਰੀਕ ਦੀ।
ਹੁਣ ਤਾਂ ਲਾਈਟ ਵੀ ਵਧਾਤੀ, 8 ਘੰਟੇ ਕਰਤੀ।
ਵਧੀਆ, ਨਹੀਂ ਭਰਦਾ ਹੀ ਤਾਂ ਕਿਸੇ ਦਾ।
ਆਪਣੇ ਤਾਂ ਫੇਰ ਵੀ ਭਰੀ ਜਾਂਦਾ ਸੀ, ਬੜੀ ਮੋਟਰ ਆ ਨਾ, ਕਿੱਲਾ ਖੰਡ ਭਰ ਦਿੰਦੀ ਸੀ।
ਫਿਰ ਵੀ ਟਾਈਮ ਲੱਗਦਾ।
ਹਾਂ, ਕਿੱਲੇ ਨੂੰ 5 ਘੰਟੇ ਲਾ ਦਿੰਦੀ, 4-5 ਘੰਟੇ। ਪਾਣੀ ਪੀਂਦੇ ਆ ਖੇਤ ਯਾਰ।
ਉਹ ਪਾਣੀ ਲੱਗਿਆ ਹੋਇਆ ਵੀ ਕੱਦਾ।
ਹਾਂ, ਅੱਜ ਜੱਸੇ ਨੇ ਛੱਡਤਾ ਸਰੋਂ ਜਦ।
ਸਰੋਂ।
ਯਾਰ ਮੈਂ ਕਹਿੰਦਾ ਉਹਦਾ ਸਪਰੇਅ ਦਾ ਅਸਰ ਆ ਨਾ।
ਕਿਹੜਾ?
ਇੱਧਰਲੀ ਸਾਈਡ ਜਿਹੜੀ ਸਰੋਂ ਜੰਮੀ ਨਹੀਂ।
ਨਹੀਂ, ਸਪਰੇਅ ਦਾ ਇੰਨਾ ਕਿਤੇ ਸਾਲੇ ਕਿ ਸਰੋਂ ਨੂੰ ਵੀ ਜੰਮਣ ਤੇ ਹਟਾ ਦੂਗੀ।
ਹਾਂ, ਮੇਰੇ ਹਿਸਾਬ ਨਾਲ ਹੈਗਾ।
ਹੋ ਸਕਦਾ ਬਾਈ।
ਚੱਲ ਦੇਖ ਕੇ ਆਉਂਦੇ ਆ।
ਦੂਰ ਤੇ ਪੈ ਗਿਆ ਹੋਵੇ ਛਿੱਟੇ।
ਆ ਚੱਲੀਏ। ਉਹ ਆਹ ਕਾਹਨੇ ਅਸਰ ਕਰਤਾ ਉਰੇ? ਆ ਗਏ ਗਿਆ, ਸਰੋਂ ਨਹੀਂ ਜੰਮੀ। ਹਾਂ, ਮੈਂ ਕਿਤੇ ਦਵਾਈ ਨੇ ਅਸਰ ਕਰਤਾ ਜਿਹੜੀ ਉਦਣ ਕਰੀ ਤੀ।
ਸਪਰੇਅ ਵਾਲਾ ਘੁੱਗੂ ਜਿਹਾ ਇੱਧਰ ਫਿਰ ਗਿਆ।
ਨਹੀਂ, ਫਿਰਿਆ ਹੈਗਾ ਹੋਰ ਇਹਨੂੰ, ਪਰ ਕਹਿੰਦੇ ਵੀ ਅਸਰ ਕਰਦੀ ਨਹੀਂ ਹੈਗੀ ਉਹ ਸਰੋਂ ਪਰ।
ਫਿਰ ਛਿੱਟਾ ਲੋਟ।
ਇਹ ਫਿਰ ਛਿੱਟਾ ਹੀ ਨਹੀਂ ਲੋਟ ਆਇਆ ਤੇ ਕਹਿੰਦਾ ਦੱਲੀ ਨੇ ਛਿੱਟਾ ਦਿੱਤਾ। ਹੁਣ ਉਹ ਦੇਖ ਮੂਹਰੇ ਮੂਹਰੇ ਜੰਮੀ ਵੀ ਆ ਸਪਰੇਅ।
ਤੇਰੇ ਪੈਰਾਂ 'ਚ ਵੀ ਜੰਮੀ।
ਹਾਂ, ਇਹ ਤਾਂ ਕਈ ਡੱਕੇ ਜੰਮੇ ਵੇ ਆ, ਫਿਰ ਸਪਰੇਅ ਤਾਂ ਸਾਰੇ ਪਰੇ ਹੋਈ ਆ ਨਾ। ਉਹੀ ਚੱਕਰ ਆ। ਹੁਣ ਇਹਨੇ ਪਾਣੀ ਲਾ ਰਿਹਾ ਵੀ ਖਰੇ ਤਾਂ ਹੀ ਆ ਵੀ ਜਰਮੀਨੇਸ਼ਨ ਹੋਇਆ ਵੇ, ਜੇ ਕੋਈ ਬੀਜ ਪਿਆ ਵੀ ਹੋਇਆ। ਪਰ ਮੈਂ ਦੇਖਿਆ ਕਈ ਕਰਦੇ ਆ ਇਹਨੂੰ ਸਪਰੇਅ ਨੂੰ।
ਕਿਆ?
ਸਰੋਂ ਪਰ ਵੀ ਕਰ ਦਿੰਦੇ ਆ।
ਆਹਾ।
ਹਾਂ, ਕਹਿੰਦੇ ਅਸੀਂ ਕਰੀ ਆ, ਕਈ ਜਣੇ ਕਹਿੰਦੇ।
ਦੂਈ ਨਾ ਕਰਦੇ ਹੁਣ ਸਾਲੀ ਮੋਮੀ ਜੀ ਆ ਉਹ ਦੂਈ।
ਉਹੀ ਆਹੀ ਜਿਹੜੀ ਤੇਰੀ ਅਵਕੀਰਾ ਜੀ ਆ। ਤੂੰ ਆਰਡਰ ਕਰ, ਪਾਣੀ ਤਾਂ ਅੱਜੇ ਆ।
ਹਾਂ, ਮੋਟਰ।
ਉਹ ਤੂੰ ਆਰਡਰ ਕਰ, ਪਾਣੀ ਤਾਂ ਅੱਜੇ ਆ। ਆ ਜਾ, ਆ ਜਾ। ਉਹੀ ਚੱਕਰ ਲੱਗਦਾ, ਇਹ ਛਿੱਟਾ ਹੀ ਨਹੀਂ ਸਹੀ ਆਇਆ ਵਾ।
ਇੱਧਰ ਵੀ ਸਾਲਾ ਇੱਕ ਸਾਈਡ ਜੰਮੇ ਹੁੰਦੇ।
ਹੋ ਜਾਂਦਾ ਜਿਹੜਾ ਉੱਚਾ ਸਾਈਡ ਵਾਲਾ ਸਾਈਡ ਨਾ ਹਮੇਸ਼ਾ ਪਹਿਲਾਂ ਖਾਲੀ ਘੁਮਾਓ।
ਪਰਾਲੀ ਦਾ ਫਰਕ ਆ ਸਾਲਾ। ਚਾਹੀਦਾ ਉਹ।
ਖਾਲੀ ਘੁਮਾ ਦੇ ਪਹਿਲਾਂ।
ਉਹੀ ਡਬਲ ਚਾਹੀਦਾ।
ਹਾਂ, ਖਾਲੀ ਘੁਮਾ ਕੇ ਇੱਕ ਵਾਰੀ, ਫੇਰ ਬਾਅਦ ਚ ਬੀਜ। ਬਾਕੀ ਤੁਸੀਂ ਦੱਸਿਓ ਜੀ ਵੀ ਸਰੋਂ ਪਰ ਅਸਰ ਕਰਦੀ ਹੈ ਕਿ ਨਹੀਂ ਅਵਕੀਰਾ, ਕਿਉਂਕਿ ਇੱਧਰ ਇਹਨੇ ਇੰਜਨ ਗੈਲ ਕਰੀ ਤੀ, ਜਿਹੜਾ ਬੜਾ ਮਸ਼ੀਨ ਹੁੰਦੀ ਆ। ਆ ਗੈਲ ਗੈਲ ਥੋੜੀ ਜੰਮੀ ਵੀ। ਹੁਣ ਇਹ ਨਹੀਂ ਪਤਾ ਵੀ ਛਿੱਟਾ ਹੀ ਗਲਤ ਆਇਆ ਕਿ ਸਰੋਂ ਜੰਮੀ ਨਹੀਂ ਹੈਗੀ। ਇਹ ਹੁਣ ਉਹ ਕਹਿ ਨਹੀਂ ਸਕਦੇ, ਇਹ ਤਾਂ ਕਹਿੰਦਾ ਛਿੱਟਾ ਹੀ ਨਹੀਂ ਸਹੀ ਆਇਆ। ਬਾਕੀ ਕਿਆ ਕਹਿ ਦਈਏ, ਰੱਬ ਰਾਖਾ ਵੀ ਸਪਰੇਅ ਅਸਰ ਕਰਦੀ ਕਿ ਨਹੀਂ ਕਰਦੀ ਸਰੋਂ ਦੀ ਜਰਮੀਨੇਸ਼ਨ ਨੂੰ। ਲਓ ਜੀ, ਬਰਸੀਨ ਨੂੰ ਪਾਣੀ ਲਾਏ ਤੇ ਇੰਨਾ ਫਰਕ ਪੈ ਗਿਆ ਬਈ ਛਾਲਾਂ ਲੱਗੀ ਮਾਰਨ। ਹੁਣ ਵਾਢਾ ਲੱਗ ਜੂ ਹੁਣ ਇਹਨੂੰ 5-4 ਦਿਨ ਵਿੱਚ। ਮਹੀਨੇ ਦੀ ਹੋ ਗਈ ਇਹ ਕੱਲ ਪਰਸੋਂ। ਇੱਕ ਮਹੀਨੇ ਵਿੱਚ ਜੇ ਰਾਇਆ ਹੁੰਦਾ ਫੇਰ ਇਹ ਤਿਆਰ ਹੋ ਗਿਆ ਤਾਂ ਵਿੱਚ। ਰਾਇਆ ਜੰਮਿਆ ਨਹੀਂ, ਇਹਦੇ ਕਰਕੇ ਹੁਣ ਇਹਨੇ 5-7 ਦਿਨ ਵੱਧ ਲੈ ਲੈਣੇ, 10 ਦਿਨ, ਕਿਉਂਕਿ ਬਰਸੀਨ ਥੋੜਾ ਜਿਹਾ ਹੌਲੀ ਹੁੰਦਾ। ਪਰ ਇੱਕ ਚੀਜ਼ ਦੇਖੀ ਆ ਮੈਂ ਵੀ ਪਾਣੀ ਥੋੜਾ ਚੜਾ ਕੇ ਲਾਓ ਪਹਿਲਾਂ ਬਰਸੀਨ ਨੂੰ। ਹੁਣ ਇਹਨੂੰ ਦੇਖ ਲਓ ਵੀ ਪਰਸੋਂ ਤਕਰੀਬਨ ਮਹੀਨੇ ਦੀ ਨੂੰ ਪਾਣੀ ਲਾਇਆ, ਇਹ 28-29 ਦਿਨ ਦੀ ਹੋ ਗਈ ਤੀ। ਉਹਤੇ ਬਾਅਦ ਦਿਨਾਂ 'ਚ ਫਰਕ ਪੈਂਦਾ ਜਾਂਦਾ, 4-5 ਦਿਨ ਵਿੱਚ ਐਂ ਲੱਗਦਾ ਵੀ ਜਿੰਨੀ ਮਹੀਨੇ 'ਚ ਵਧੀ ਆ, ਉਨੀ 4-5 ਦਿਨ 'ਚ ਵਧ ਗਈ, ਇੰਨਾ ਫਰਕ ਆ। ਬਾਕੀ ਭਲਵਾਨ ਲੱਗਿਆ ਵਾ ਸਬਜ਼ੀਆਂ ਬੀਜਣ।
ਹਟਦਾ ਨਹੀਂ, ਕਹਿੰਦਾ ਲੇਟ ਵੀ ਬੀਜਣੀ ਆ। ਮੈਂ ਬੀਜੀ ਚੱਲ, ਗਾਹਾਂ ਗਾਹਾਂ ਖਾਈ ਜਾਉਂਗੇ ਸਿਆਲ ਵਿੱਚ। ਪਾਲਕ ਮੇਰੇ ਘਰਾਂ ਪਲੀ ਪੈ ਗਈ, ਮੈਂ ਦੇਖਿਆ, ਮੈਂ ਪੱਟ ਦੇਣੀ ਉਹ।
ਉਹ ਸਾਲੀ ਜੇ ਜ਼ਿਆਦਾ ਅਗੇਤੀ ਉਹ ਹੋ ਜਾਂਦੀ ਖਰਾਬ।
ਅਗੇਤੀ ਨਹੀਂ, ਉਹ ਚ ਮੈਂ ਰੇਹ ਨਹੀਂ ਪਾਇਆ ਅਸਲ ਚ।
ਰੇਹ ਵੀ ਨਹੀਂ, ਉਹ ਘਰਾਂ ਵੀ ਸਾਡੇ ਵੀ ਅਸੀਂ ਬੀਜੀ ਵੀ ਆ।
ਹਾਂ।
ਉਹ ਥੋੜਾ ਉੱਪਰ ਤੇ ਖਾ ਗਏ।
ਹਾਂ, ਮੇਰੇ ਅਗੇਤੀ ਤੀ ਥੋੜੀ ਜੀ, ਮਤਲਬ ਉਹ ਚ ਮੈਂ ਰੇਹ ਨਹੀਂ ਪਾਇਆ। ਉਹ ਥੋੜੀ ਜੀ ਜ਼ਮੀਨ ਥੋੜਾ ਫਰਕ ਪਿਆ ਉਹਦਾ ਘਰਾਂ, ਦੇਸੀ ਰੇਹ ਤਾਂ। ਹਾਂ, ਜੇ ਮੈਂ ਰੇਹ ਪਾ ਦਿੰਦਾ ਫੇਰ ਬਥੇਰੀ ਹੋਣਾ ਤਾ। ਬਾਪੂ ਆਇਆ ਵਾ, ਕਹਿੰਦਾ ਪਲੀ ਹੋਈ ਪਈ ਆ। ਮੈਂ ਕਿਹਾ, ਬਾਪੂ ਰੇਹ ਨਹੀਂ ਪਾਇਆ ਇਹਦੇ ਵਿੱਚ, ਦੁਬਾਰਾ ਬੀਜ ਦਿੰਦੇ ਆ, ਹੁਣ ਥੋੜਾ ਜਿਹਾ ਰੇਹ ਪਾ ਦੂੰਗੇ ਭਾਈ। ਉਹ ਤਾਂ ਪੁਰਾਣੀ ਤੇ ਜੜ।
ਹੋਰ ਮਿੱਟੀ ਦਾ ਫਰਕ ਰਹਿੰਦਾ ਉੱਥੇ, ਪਾਣੀ ਪੂਣੀ ਦਾ ਬਹੁਤ।
ਉਹ ਮਿੱਟੀ ਨਾਲ ਸੱਚ ਜਦ ਮੈਂ ਮਕਾਨ ਪਾਇਆ, ਮਿੱਟੀ ਸਾਰੀ ਚੇਂਜ ਹੋ ਗਈ ਨਾ।
ਹਾਂ।
ਨਵੀਂ ਮਿੱਟੀ ਗੇਰਨੀ ਆ, ਖੇਤ ਦੀ ਗੇਰਾਂਗੇ। ਖੇਤ ਦੀ ਮੈਂ ਤਾਂ ਨਹੀਂ ਤੇ ਲੈ ਕੇ ਗਿਆ, ਮੈਂ ਸਾਡੇ ਡੀਲਾ ਉਰੇ ਬਹੁਤ ਆ, ਪਹਿਲੀ ਡੀਲੇ ਨੇ ਫਾਹਾ ਪਾਇਆ ਪਿਆ ਉੱਥੇ।
ਖੇਤ ਦੀ ਯਾਰ, ਨਦੀ ਦੀ ਮਿੱਟੀ ਦਾ ਬਹੁਤ ਫਰਕ ਆ।
ਹਾਂ, ਨਦੀ ਦੀ ਮਿੱਟੀ ਹੋਵੇ ਨਾ ਡਾਕਰ ਜੀ, ਕਿੱਥੇ ਕੱਖ ਕੰਡਾ ਨਾ ਹੁੰਦਾ ਹੋਵੇ, ਉਹ ਚੀਜ਼ ਆ। ਬਾਕੀ ਖੇਤ ਨਦੀ 'ਚ ਤਾਂ ਖੱਬਲੇ ਹੁੰਦਾ, ਜ਼ਿਆਦਾ ਤਾਂ ਡੀਲਾ ਨਹੀਂ ਹੁੰਦਾ।
ਜੰਮੇ ਹੋਏ ਇੱਥੇ।
ਮੇਥੇ, ਹਾਂ, ਮੇਥੇ ਵੀ, ਸਰੋਂ ਵੀ ਜੰਮੇ ਆਈ। ਮੇਥੇ ਦਾ ਪਤਾ ਨਹੀਂ ਲੱਗਦਾ ਕੱਖਾਂ ਵਿੱਚ।
ਉੱਪਰ ਪੱਤੇ ਬਹੁਤ ਗਿਰ ਗਏ।
ਪੱਤੇ ਵੀ, ਕੱਖ ਬਹੁਤ ਜੰਮਿਆ ਵਾ ਦੂਆ, ਬਰੀਕ ਬਰੀਕ ਜਿਹਾ।
ਉਹੀ ਜਿਹੜਾ ਸਾਡੇ ਜੰਮਿਆ ਵਾ।
ਹਾਂ, ਸਜੇ ਸਰੋਂ ਦਾ ਦਿਖਦੀ ਆ ਬੂਟਾ ਅਲੱਗ, ਮੇਥਿਆਂ ਦਾ ਨਹੀਂ ਵਿੱਚ ਪਤਾ ਲੱਗਦਾ, ਉਹ ਵਿੱਚ ਉਲਝੇ ਪਏ ਉਹਦੇ। ਮੈਂ ਚੱਲ ਕੋਈ ਨਹੀਂ, ਚੱਲ ਬੀਜ ਫਿਰ।
हाँ जी।
ਕਿੱਦਾਂ ਬੈਠਾ ਅੱਜ ਸਰਦਾਰ ਨੂੰ ਉਡੀਕਦਾ?
ठंडा का बोतल लेना है जी।
ਲਓ, ਠੰਡ 'ਚ ਮਰਨਾ ਇਹਨੇ ਠੰਡਾ ਪੀ ਕੇ।
ਖਾਲ ਸਰਾਉਣੀ ਆ, ਮਹਾ ਚੱਲ, ਕਹਿੰਦਾ ਠੰਡਾ ਪਿਲਾ ਦੇ, ਮਹਾ।
ਲੈ। ਉਹ ਰਮ ਰੁਮ ਦੀ ਤਾਂ ਬੋਤਲ ਮੰਗੀ ਦੀ ਆ। ਇਹ ਪੀਂਦੇ ਨਹੀਂ ਹੈ। ਲੈ, ਉਹ ਬੱਸ ਕਰ, ਪਿਆ ਠੇਕਾ ਫੇਲ ਹੋ ਜਾਣਾ ਭੈਣੀ ਵਾਲਾ, ਜੇ ਛੱਡ ਕੇ। ਉਹ ਤੈਨੂੰ ਦਾਤਾ ਦਿੱਤਾ, ਇਹਦਾ ਪੀਲੀਆ ਹੋਏ ਤੇ ਨਹੀਂ ਛੱਡੀ ਦੂਏ ਮਾਮੇ ਨੇ ਇਹਦੇ ਨੇ।
अब छोड़ दिया है दारू।
ਨਾਲੇ ਹਸਪਤਾਲ ਦਾਖਲ ਰਹੇ ਆ, 15-20 ਹਜ਼ਾਰ ਰੁਪਏ ਉੱਪਰ ਲੱਗ ਗਿਆ। ਜਿਹੜੀ ਛੁੱਟੀ ਕਰੀ ਉਹ ਲੱਗ ਕੰਮ ਤੇ।
ਯਾਰ ਮੈਂ ਹੁਣ ਉਹ ਕਰਦਾ, ਚੱਲ ਫਿਰ ਮੈਂ ਕੱਖ ਵੱਢਣੇ ਦੇ।
ਇਹ ਕਹਿੰਦਾ ਕੱਖ ਵੱਢਣੇ ਆ ਮੈਂ।
दूंगा नाल खेती।
ਕੱਖ?
मैं बद दूंगा नाल।
ਕੱਖ ਵੱਢਣ ਆਇਆ ਇਹ।
ਕੱਖ ਤਾਂ ਵਢਾਉਣੇ ਆ ਮੈਂ ਤੇ ਯਾਰ।
ना, मैं बद दूंगा कोई ना। दोनों बंदा भी एक दाती और लिया है ना।
ਤੂੰ ਦਾਤੀ ਲੈ, ਮੈਂ ਲੈ ਝੋਲਾ ਦੇ, ਮੈਂ ਲਿਆਉਣਾ ਤੇਰਾ ਉਹ।
हाँ।
ਦਵਾਈ।
ਆਹ ਦਵਾਈ ਹੋਰ ਆਉਣੀ ਆ ਝੋਲੇ ਵਿੱਚ ਮਿੱਠੂ, ਦਵਾਈ ਕੋਈ ਹੋਰ ਆਉਣੀ ਆ ਝੋਲੇ 'ਚ। ਉਹ ਵੀ ਤਾਂ ਮੈਂ ਕਹਿੰਦਾ ਵੀ ਇਹ ਠੰਡੇ ਵਾਲੇ ਨਹੀਂ ਹੈਗੇ ਇਹ। ਇਹ ਨਹੀਂ ਠੰਡੇ ਵਾਲੇ ਹੈਗੇ।
ਠੰਡੇ ਵਾਲਾ ਤਾਂ ਹੱਥ ਧੋਂਦੇ।
ਦੱਸ ਜੁੜਨਾ ਤੁਸੀਂ ਠੰਡਾ ਪੀ ਕੇ ਸਿਆਲ 'ਚ।
ਗਰਮ ਪੀਊਗਾ। ਯਾਨੀ ਕਿ ਨਹੀਂ ਪਤਾ, ਦੇਖ ਲੈ, ਇਹਨੂੰ ਸ਼ਰਮ ਨਹੀਂ ਆਉਂਦੀ।
ਤੈਂ ਸਵੈਟਰ ਪਾਇਆ ਹੋਇਆ, ਕਿਸੇ ਨੇ ਪਾਇਆ ਹੋਇਆ? ਵਿਹਲੇ ਬੰਦੇ ਨੂੰ ਠੰਡ ਲੱਗਦੀ। ਕੰਮ ਕਰਦੇ ਤਾਂ ਲੱਗਦੀ ਲੱਗੀ, ਬੋਲ ਯਾਰ।
ਪਾ ਦੇਣਾ ਆਪੇ ਅਸੀਂ ਜਹਾ ਤੂੰ।
लाइए ना दाती महाराज।
ਪਹਿਲਾਂ ਮਟਰ ਲਾ ਦਈਏ, ਇਹਨੂੰ ਕੱਖ ਵੱਢ ਲੈਣ ਦੇ ਜਹਾ ਤੂੰ।
ਝੋਲਾ ਜਿਹਾ ਮੈਂ ਲਿਆਵਾਂ ਤੇਰਾ।
कितना परिया बटना?
ਕਿ ਉਹੀ ਨਾ ਵੜਦੀ ਕਿਤੇ ਹਿਸਾਬ ਜੇ ਉਹ ਵੇ ਜਵੀ।
ਬਣਾ ਲੈ ਕੱਲ ਦੇ ਵੀ, ਤਾਂ ਕਿਆ ਹੋ ਗਿਆ? ਲੈ।
ਉਹ ਰੱਖ ਜਵੀ ਨੂੰ ਵੱਢ ਲਾ ਇੱਥੇ ਜੇ।
ਮੂੰਹ ਕਿੱਥੇ ਖੋਲਾਂ?
ਉਰਲੀ ਸਾਈਡ ਕਿਆ ਰਿਹਾ
ਤੈਂ ਕੀ ਕਰਨਾ?
ਪਾਣੀ ਭਰ ਦਿੰਦਾ ਮੈਂ।
ਪਹਿਲਾਂ ਲਾ ਦੇ, ਲਾ ਕੇ ਫੇਰ ਪਾਣੀ ਭਰ ਦੀ।
इसी वाला में ना जा रहा है।
ਮਿੰਟ ਦੋ ਇੱਥੇ ਹੀ ਚਲਾ ਦੀ, ਤਾਂ ਕਿਆ ਹੋ ਗਿਆ?
पूरा।
ਓ ਖੋਲਤਾ ਜਾ ਹੁਣ ਥੈਲਾ।
ਕਿਆ?
उधर से
ਉਹ ਆ ਪਲੱਗ ਪਲੁੱਗ ਜਿਹੜਾ ਕੱਢ ਲੈ ਵਿੱਚ ਤੇ
रहने दीजिए इसी में सब चीज।
ਫੁੱਟ ਨਾ ਜਾਵੇ ਤੇਰਾ ਠੰਡੇ ਦੀ ਬੋਤਲ ਹੈ।
ਠੰਡੇ ਦੀ ਬੋਤਲ ਫੁੱਟੂਗੀ।
ਉਹ ਵੱਢ ਮੈਂ ਆ ਗਿਆ ਇੱਕ ਮਿੰਟ।
ਚਾ ਮੁੜ ਕੇ ਆ ਦੇਖਦੇ ਆ ਕਿਆ ਨਿਕਲਦਾ ਤੇਰੇ ਕੋਲ ਤੇ, ਤਲਾਸ਼ੀ ਲੈਣੀ ਅਸੀਂ ਤੇਰੀ। ਆਹ ਦੇਖ, ਆਹ ਦੇਖ, ਆਹ ਦੇਖ, ਇਹਦਾ ਚੇਲਾ।
ਉਹ ਪਾਣੀ ਲੈ ਵਾ ਉੱਥੇ, ਇੱਧਰ ਨੂੰ ਲੰਘ ਜਾ।
मैं क्या बोलता हूँ, आप सीधे ऐसे आइएगा, ठीक है?
ਹਾਂ,
ਹਾਂ, ਇੱਧਰ ਨੂੰ ਆਇਓ ਨਾ ਕਹਿੰਦਾ।
हाँ, इधर आई ना।
ਇਹਦਾ ਮਤਲਬ ਇਹ ਨਹੀਂ ਕੱਖ ਵੱਢਣ ਆ ਜੂਗੇ ਇਹ।
ਉਹ ਮੂੰਹ ਕਿੱਥੇ ਹੋਰ ਖੋਲਿਆ?
ਲੋੜੇ ਆ ਖੋਲ ਲੈ ਬੜਾ, ਇੱਕ ਮਿੰਟ ਵਾਸਤੇ ਭਰ ਜਾਣਾ ਇਹਨੂੰ ਕਿਆ। ਪਹਿਲਾਂ ਲਾ ਦੇ, ਸਮਝ ਗਿਆ? ਫੇਰ ਲਾ ਕੇ ਫੇਰ ਮੂੰਹ ਖੋਲ। ਮੈਂ ਵੀ ਭਲਵਾਨ ਅੱਜ ਕਹਿੰਦਾ ਕੋਈ ਸਬਜ਼ੀ ਨਹੀਂ ਛੱਡਣੀ। ਹੁਣ ਮਟਰਾਂ ਦੀ ਵੀ ਤਿਆਰੀ ਕਰਤੀ ਆ ਭਲਵਾਨ। ਚੱਲ ਲਾ ਦੇ ਮਟਰ ਵੀ, ਜਿਹੜੇ ਹੋਇਆ ਹੀ ਕਿਸਮਤ ਵਿੱਚ ਆ।
ਉਹ ਖਾਲੀ ਆ, ਵਧੀਆ ਨਹੀਂ ਲੱਗਦਾ।
ਨਾ ਨਾ, ਜੇ ਹੋ ਗਏ ਕਿਸਮਤ ਚੰਗੀ ਆ ਤਾਂ ਖਾ ਲਾਂਗੇ, ਨਹੀਂ ਨਾ ਸਹੀ। ਚੱਲ ਲਾ ਦੇ, ਜਿਵੇਂ ਲਾ ਦੇ, ਗਿੱਠ ਗਿੱਠ ਕਬਰ ਲਾ ਦੇ।
ਫੇਰ ਲਾਉਂਦੇ ਆ।
ਹਨਾ ਸਾਨੂੰ ਨਾ ਪਿੱਛੇ ਨੂੰ ਨਹੀਂ ਕਰਦੀ, ਸੰਭਾਲ ਤਾਂ ਗਿਆ ਪਰ ਉਹਨੂੰ ਉਮੀਦ ਨਹੀਂ ਹੈਗੀ ਵੀ ਅਸੀਂ ਰੇਹ ਪਾਉਂਗੇ।
ਸਾਲੇ ਪਿੱਛੇ ਨੂੰ ਲੱਗੇ।
ਦੇਖ ਲੈ ਹੈ, ਭਰੋਸਾ ਨਹੀਂ ਕਰਦਾ ਸਾਡੇ ਪਰ।
ਕਹਿੰਦਾ ਥੈਲਾ ਨਹੀਂ ਪਾਉਣਾ ਹੈਗਾ।
ਕਹਿੰਦਾ ਤੁਸੀਂ ਰੇਹ ਨਹੀਂ ਸਹੀ ਪਾਉਣਾ।
ਬੰਦੇ ਨੂੰ ਪੁੱਛ ਭਾਈ, ਕਿੱਲੇ 'ਚ ਥੈਲਾ ਜ਼ਿਆਦਾ?
ਕਿੱਲੇ ਤੇ ਵੀ ਜ਼ਿਆਦਾ।
5.5 ਵੀਘਿਆਂ 'ਚ।
ਕਣਕ ਤੇ ਪਹਿਲਾਂ ਇੱਕ ਥੈਲਾ ਪਾ ਰਹੇ ਆ 5.5 ਵਿੱਘੇ ਦਾ, ਵਿੱਚ ਪਾ ਰਹੇ ਆ 3 ਕਿਲੋ ਸਲਫਰ। ਕਹਿੰਦਾ ਜੇ ਥੈਲਾ ਪਾਤਾ ਜਿਹੜੇ ਜ਼ਿਆਦਾ ਹੋ ਜਾਣਾ।
ਬਾਅਦ ਚ ਸਾਲਾ ਘੱਟ ਪਾ ਦੇਂਗੇ।
ਹੈ ਪਰਸੋਂ ਪਾਣੀ ਲਾਉਣਾ, ਪਰਸੋਂ ਨੂੰ ਇੱਕ ਦਿਨ ਲਿਖਾ ਲੈਣਾ।
ਨਾ, ਬਾਅਦ ਚ ਘੱਟ ਪਾ ਦੇਂਗੇ।
ਚੱਲ ਆ ਰੇੜੀ ਦਾ ਫਾਇਦਾ, ਵਿੱਚ ਰਲਾ ਲਾ, ਨਹੀਂ ਪੱਲੀ ਲਿਆਉਣੀ ਪੈਣੀ ਸੀ।
ਨਾਲੇ ਪੱਕਾ।
ਨਾਲੇ ਪੱਕਾ, ਨਾਲੇ ਖੇਡਣੀ ਨਹੀਂ ਆਦੋ ਵਾਲੇ ਨੂੰ। ਪਾਣੀ ਲਿਆ ਬਟੂ ਥੋੜਾ ਜਿਹਾ, ਪਿੱਛੇ ਨੂੰ ਨਾ ਖਿੱਚ, ਮੂਹਰੀ ਰੱਖ। ਥੋੜਾ ਜਿਹਾ ਪਾਣੀ ਲਿਆ ਪੀਪੀ ਚ, ਪਾਣੀ ਛਿੜਕ ਕੇ ਫੇਰ ਸੈੱਟ ਦੇਖੀ ਗੈਲ ਐ, ਕੱਲੇ ਕੱਲੇ ਦਾਣੇ ਦਾ ਅਟੈਚ ਹੋ ਜਾਂਦਾ ਇਹ।
ਨਹੀਂ, ਸਾਲਾ ਮੂੰਹ ਭਰੇ ਉੜੀ ਜਾਂਦਾ।
ਕੱਲੇ ਕੱਲੇ ਦਾਣੇ ਦਾ ਲੱਗ ਜਾਂਦਾ ਸਲਫਰ, ਇੰਨਾ ਵਧੀਆ ਲੱਗਦਾ ਇਹ ਪਾਣੀ ਲਾ ਕੇ। ਪਾਣੀ ਥੋੜਾ ਲਾਈ, ਕਿਤੇ ਯੂਰੀਆ ਵੀ ਰੁੜਦਾ ਫਿਰੇ। ਹਾਂ।
ਨਹੀਂ, ਮੂੰਹ ਪਰ ਉੜੀ ਜਾਂਦਾ ਇਹ।
ਨਹੀਂ ਉੜੀ ਜਾਂਦਾ।
ਮੈਂ ਪਤਾ ਨਹੀਂ ਕਾਹ ਚ ਪਾਇਆ ਤਾ, ਗੰਨੇ ਚ ਪਾਇਆ ਤਾ।
ਹਾਂ, ਉੜਦਾ ਫਿਰ ਤਾਂ। ਪਾਣੀ ਛਿੜਕੇ ਥੋੜਾ ਜਿਹਾ।
ਹਾਂ, ਸਾਲਾ ਉੜਨ ਲੱਗ ਜਾਂਦਾ।
ਪਿੱਛੇ ਤੂੰ ਜ਼ਿਆਦਾ ਲੈ ਗਿਆ, ਪਿੱਛੇ ਨੂੰ ਨਾ ਕਰ। ਇਹਨੂੰ ਬਾਅਦ ਚ ਖੋਲੀ ਮੈਂ ਨਾ, ਪਾਣੀ ਛਿੜਕ ਥੋੜਾ ਜਿਹਾ। ਬਸ ਇੱਧਰ ਗੇਰ ਕੇ ਪਾਣੀ ਛਿੜਕ ਕੇ ਚੱਲ ਨਵੇੜੀ ਦਾ। ਇਹ ਰਲ ਗਈ ਭਲਵਾਨ ਐਨ ਵਧੀਆ ਤੇ ਕੱਲੇ ਕੱਲੇ ਦਾਣੇ ਨੂੰ ਲੱਗ ਗਈ।
ਐਨ ਬਣ ਗਿਆ।
ਚਾਰ ਝੋਲੀਆਂ ਕਰ ਲੈ, ਚਾਰ ਕਿਆਰੇ ਆ ਤੇਰੇ ਬਰਾਬਰ ਦੇ, ਚਾਰ ਕਿਆਰੇ ਆ, ਸਮਝ ਲਾ। ਬਸ ਚਾਰ ਝੋਲੀਆਂ ਆਪਣੀਆਂ ਐਨ ਬਰਾਬਰ ਦੀਆਂ ਕਰਕੇ ਲਾ ਦੇ।
ਨਹੀਂ ਤਾਂ ਸਾਲਾ ਰਲਦਾ ਹੀ ਨਹੀਂ।
ਨਹੀਂ ਰਲਦਾ ਨਹੀਂ ਹੈਗਾ ਇੱਕਣਾ ਯਾਰ, ਪੱਲੀ ਹੋਵੇ ਜਾਂ ਇੱਕਣਾ ਕੋਈ ਵਧੀਆ ਚੀਜ਼ ਹੋਵੇ। ਚੱਲ ਮਾਰ ਸਪਰੇ। ਬਾਕੀ ਹੁਣ ਲਾਈਟ ਨੇ ਬਥੇਰਾ ਦਮ ਰੱਖ ਲਿਆ, 8 ਘੰਟੇ ਹੋ ਗਈ ਰੋਜ਼ ਦੀ। ਪਰਸੋਂ ਚੌਥੇ ਦੀ ਮਲਕੀਤ ਸਿੰਘ ਨੂੰ 4 ਦਿਨ ਹੋ ਗਏ ਪਿੱਟਦੇ ਨੂੰ, ਰੋਜ਼ ਦੁਆੜ ਭਰ ਕੇ ਆਉਂਦਾ ਤਾ ਉਹ।
ਇੱਕੋ ਭਰੀ ਜਾਂਦਾ ਹੁਣ।
ਦੁਆੜ ਭਰਦਾ ਹੁੰਦਾ ਤਾ ਕਣਕ ਦਾ ਜਵੀ ਦਾ, ਰੋਜ਼ ਵੀਡੀਓ ਪਾ ਦਿੰਦਾ ਤਾ ਲਾਈਟ ਤੇ ਬਹੁਤ ਦੁਖੀ, ਕਹਿੰਦਾ ਮੇਰੀ ਭਗਵੰਤ ਮਾਨ ਨੇ ਸੁਣ ਲਈ। ਕਹਿੰਦਾ 8 ਘੰਟੇ ਲਾਈਟ ਕਰਤੀ।
ਜਿਹਨੇ ਨਹੀਂ ਪਾਈ ਡੌਲ ਡੋਲ, ਇੱਕੋ ਕਿਆਰਾ ਭਰੀ ਜਾਂਦਾ।
ਉਹਦੇ ਬਹੁਤ ਔਖਾ। ਕਈਆਂ ਨੇ ਕਿੱਲੇ ਕਿੱਲੇ ਦਾ ਕਿਆਰਾ ਸਰਦਾਰ ਜੀ।
ਉਹੀ ਗੱਲ ਆ।
ਕਣਕ ਵਧੀਆ ਹਜੇ, ਅੱਜ 20 ਦਿਨ ਦੀ ਹੋਈ ਆ ਜੀ। ਕਿਹੜੇ ਲੋਟ ਮਾਰੂੰਗਾ? ਹਾਂ, ਚੱਲ ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਹੁਣ। ਜਦ ਲਈ ਸਤਿ ਸ੍ਰੀ ਅਕਾਲ ਜੀ।